ਮੈਮ, ਮੌਸਮ 'ਚ ਕੀ ਅਪਡੇਟ ਆ ਹੁਣ ਤੱਕ?
ਆਉਣ ਵਾਲੇ 3-4 ਦਿਨ ਸਾਰੇ Punjab ਵਿੱਚ ਹੀ ਕਾਫੀ ਥਾਵਾਂ 'ਤੇ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਹੋਣ ਦੀ ਪ੍ਰੈਡਿਕਸ਼ਨ ਹੈ। ਇਹਦੇ ਤੋਂ ਬਿਨਾਂ ਕਾਫੀ ਜਗ੍ਹਾ 'ਤੇ ਲਾਈਟਨਿੰਗ ਔਰ ਥੰਡਰਸਟਾਰਮ ਐਕਟੀਵਿਟੀ ਵੀ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਰੇਨਫਾਲ ਦੀ ਵੀ ਪ੍ਰੈਡਿਕਸ਼ਨ ਹੈ। ਸਪੈਸ਼ਲੀ ਕੁਝ ਡਿਸਟ੍ਰਿਕਟਸ ਜਿਵੇਂ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਇਹਨਾਂ ਦੇ ਵਿੱਚ ਕਈ ਥਾਵਾਂ 'ਤੇ ਹੈਵੀ ਰੇਨਫਾਲ ਵੀ ਹੋ ਸਕਦੀ ਹੈ। ਇਹਦੇ ਤੋਂ ਬਿਨਾਂ ਲਾਈਟਨਿੰਗ ਐਕਟੀਵਿਟੀ ਔਰ ਥੰਡਰਸਟਾਰਮ ਐਕਟੀਵਿਟੀ ਵੀ ਕੁਝ ਥਾਵਾਂ 'ਤੇ ਹੋ ਸਕਦੀ ਹੈ ਔਰ ਇਹਦੇ ਕਰਕੇ ਆਉਣ ਵਾਲੇ 3-4 ਦਿਨ IMD ਵੱਲੋਂ ਜਿਹੜਾ Punjab ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਤਰੀਕ ਵੈਸੇ ਕਿੰਨੀ ਕੁ ਤਰੀਕ ਤੱਕ ਜੀ?
3 ਤੋਂ 6 ਤਰੀਕ ਦੇ ਵਿੱਚ ਜਿਹੜੀ ਇਹ ਐਕਟੀਵਿਟੀ ਹੋਣ ਦੀ ਪ੍ਰੈਡਿਕਸ਼ਨ ਹੈ।
ਲੋਕਾਂ ਨੂੰ ਕੀ ਅਪੀਲ ਕੀ ਹੈ ਜੀ, ਜਿਵੇਂ ਪਿਛਲੀ ਵਾਰ ਪਾਣੀ ਕਾਫੀ ਆ ਗਿਆ ਸੀ ਹੜ੍ਹ ਦੀ?
ਜੀ, ਫਾਰਮਰਸ ਨੂੰ ਤਾਂ ਅਸੀਂ ਇਹੀ ਸਲਾਹ ਦਿੰਦੇ ਹਾਂ ਕਿ ਜਿੱਥੇ ਜ਼ਿਆਦਾ ਪਾਣੀ ਖੜ੍ਹਾ, ਜਿੱਥੇ ਪੋਸੀਬਲ ਹੋਵੇ, ਉਹਨਾਂ ਨੂੰ ਪਾਣੀ ਦੇ ਨਿਕਾਸ ਦਾ ਜ਼ਰੂਰ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ ਝੋਨੇ ਦੀ ਕ੍ਰੌਪ ਥੋੜ੍ਹਾ ਵੱਧ ਪਾਣੀ ਵੀ ਟੋਲਰੇਟ ਕਰ ਲੈਂਦੀ ਹੈ, ਬਟ ਕੁਝ ਫਸਲਾਂ ਸਪੈਸ਼ਲੀ ਜਿਵੇਂ ਸਬਜ਼ੀਆਂ ਦੀਆਂ ਫਸਲਾਂ ਹੁੰਦੀਆਂ ਨੇ, ਉਹ ਕਾਫੀ ਸੈਂਸਟਿਵ ਹੁੰਦੀਆਂ ਨੇ, ਉਹਨਾਂ ਨੂੰ ਜ਼ਿਆਦਾ ਪਾਣੀ ਨਾਲ ਵੀ ਕਾਫੀ ਨੁਕਸਾਨ ਹੁੰਦਾ। ਸੋ ਜਿੱਥੇ ਪੋਸੀਬਲ ਹੋਵੇ ਉਹਨਾਂ ਨੂੰ ਪਾਣੀ ਨੂੰ ਡਰੇਨ ਆਊਟ ਕਰਨ ਦਾ ਜ਼ਰੂਰ।
ਕੋਈ ਰਿਕਾਰਡ ਵੀ ਦਰਜ ਕੀਤਾ ਜੀ?
ਨਹੀਂ ਜੀ, ਰਿਕਾਰਡ ਇਸ ਤਰ੍ਹਾਂ ਦਾ ਕੋਈ ਦਰਜ ਨਹੀਂ ਕੀਤਾ ਗਿਆ। ਜੇ ਅਸੀਂ ਜੁਲਾਈ ਦੀ ਨੋਰਮਲ ਜਿਹੜੀ ਰੇਨਫਾਲ ਦੇਖੀਏ ਲੁਧਿਆਣੇ ਦੀ, ਉਹ 220.4 ਮਿਲੀਮੀਟਰ ਹੈ ਔਰ ਇਸ ਵਾਰੀ ਲੁਧਿਆਣਾ ਦੇ ਵਿੱਚ 212.4 ਮਿਲੀਮੀਟਰ ਜਿਹੜੀ ਬਾਰਿਸ਼ ਉਹ ਜੁਲਾਈ ਦੇ ਮਹੀਨੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਜੇ ਅਸੀਂ ਲਾਸਟ ਈਅਰ ਦੀ ਦੇਖੀਏ, ਲਾਸਟ ਈਅਰ 323.8 ਮਿਲੀਮੀਟਰ ਜਿਹੜੀ ਬਾਰਿਸ਼ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ ਸੀ।
ਜੀ, ਹੁਣ ਕਿਸ ਤਰੀਕੇ ਦੀ ਕਿਸਾਨਾਂ ਨੂੰ ਰਾਹਤ ਆ ਜਾਂ ਕਿਹਾ ਜਾ ਸਕਦਾ ਕਿ ਰੇਨਫੋਲ, ਹੈਵੀ ਰੇਨਫੋਲ ਹੋ ਸਕਦੀ ਹੈ?
ਹੈਵੀ ਰੇਨਫਾਲ ਦੀ ਜ਼ਿਆਦਾ ਥਾਵਾਂ 'ਤੇ ਪ੍ਰੈਡਿਕਸ਼ਨ ਨਹੀਂ ਹੈ ਜੀ। ਜਿਵੇਂ ਕੁਛ ਹੀ ਡਿਸਟ੍ਰਿਕਟਸ ਜਿਵੇਂ ਪਠਾਨਕੋਟ, ਹੁਸ਼ਿਆਰਪੁਰ ਔਰ ਰੂਪਨਗਰ, ਇਹਨਾਂ ਦੇ ਵਿੱਚ ਹੀ ਹੈਵੀ ਰੇਨ ਦੀ ਮੇਨਲੀ ਪ੍ਰੈਡਿਕਸ਼ਨ ਹੈ। ਬਾਕੀ ਸਾਰੇ ਥਾਵਾਂ 'ਤੇ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਹੋਣ ਦੀ ਹੀ ਪ੍ਰੈਡਿਕਸ਼ਨ ਹੈ।